ਬੋਲਦੇ ਹੋ?
ਰਾਮਪੁਰਾ ਬੋਲਦੀ।
ਹਾਂਜੀ, ਤੁਹਾਨੂੰ ਨਾ ਇੱਕ ਥੋੜਾ ਟਾਈਮ ਹੋ ਗਿਆ ਪਹਿਲਾਂ ਪੈਕ ਦਿੱਤਾ ਸੀਗਾ।
ਹਾਂਜੀ।
ਤਾਂ ਉਦੋਂ ਉਹ ਵਰਤਣ ਤੋਂ ਪਹਿਲਾਂ ਪਹਿਲਾਂ ਕੀ ਦਿੱਕਤਾਂ ਸੀਗੀਆਂ?
ਪਹਿਲਾਂ ਜੀ ਲੱਤਾਂ 'ਚ ਦਰਦ ਸੀਗਾ ਤੇ ਪੱਟਾਂ ਦੇ ਵੀ ਦਰਦ ਸੀ।
ਅੱਛਾ ਜੀ।
ਢੂਹੀ 'ਚ ਵੀ ਦਰਦ ਸੀਗਾ।
ਅੱਛਾ ਜੀ।
ਤੇ ਉਹ ਦਵਾਈ ਖਾਣ ਨਾਲ ਥੋੜ੍ਹਾ ਜਿਹਾ ਫਾਇਦਾ ਮੈਨੂੰ ਹੋਇਆ।
ਅੱਛਾ, ਤੇ ਤੁਸੀਂ ਡਾਕਟਰਾਂ ਤੋਂ ਦਵਾਈਆਂ ਵੀ ਲੈਤੀਆਂ ਹੋਣਗੀਆਂ ਬਾਈ ਜੀ?
ਪਹਿਲਾਂ ਦਵਾਈਆਂ ਵੀ ਦੇਸੀ ਵੀ ਲਈਆਂ।
ਹਾਂਜੀ।
ਅੰਗਰੇਜ਼ੀ ਦਵਾਈਆਂ ਵੀ ਖਾਧੀਆਂ।
ਅੱਛਾ ਜੀ।
ਤੇ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ।
ਅੱਛਾ ਜੀ।
ਇਹ ਦਵਾਈ ਖਾਣ ਨਾਲ ਫਿਰ ਫਾਇਦਾ ਹੋਇਆ।
ਜਿਹੜਾ ਤੁਸੀਂ ਪੈਕ ਵਰਤਿਆ, ਇਹਦੇ ਨਾਲ ਤੁਹਾਨੂੰ ਫਾਇਦਾ ਹੋਇਆ?
ਹਾਂਜੀ।
ਕਿੰਨਾ ਕੁ ਫਾਇਦਾ ਹੋਇਆ ਇਹਦੇ ਨਾਲ?
ਬਸ ਸਮਝ ਲਓ ਵੀ 10 ਖਾਨੇ ਫਾਇਦਾ ਹੋਇਆ ਜੀ।
ਅੱਛਾ, ਤੇ ਇੱਕ ਤੁਹਾਡਾ ਸਰੀਰ ਦੇ ਉੱਪਰ ਗੰਢਾਂ ਵੀ ਸੀਗੀਆਂ?
ਹਾਂਜੀ।
ਉਹ ਖੁਰ ਗਈਆਂ?
ਹਾਂਜੀ, ਹੈਗੀਆਂ ਕੁਛ ਮਾੜੀ ਮੋਟੀਆਂ, ਪਰ ਠੀਕ ਆ ਜੀ।
ਅੱਛਾ, ਤੁਸੀਂ ਕਿੰਨੇ ਦਿਨ ਦਾ ਕੋਰਸ ਲੈਤਾ ਸੀ ਬਾਈ ਜੀ?
2 ਮਹੀਨਿਆਂ ਦਾ ਜੀ।
ਅੱਛਾ, 2 ਮਹੀਨਿਆਂ ਦਾ, 50 ਦਿਨਾਂ ਦਾ ਵਰਤਿਆ?
ਹਾਂਜੀ।
ਜੇ ਤੁਹਾਡੇ ਅੱਗੇ ਪਰਿਵਾਰ ਨੇ, ਭੈਣ ਭਾਈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲੱਖਾਂ ਭਾਈ ਵੀਡੀਓ ਦੇਖਣਗੇ ਤੁਹਾਡੀ।
ਅਨੂ ਅਸੀਂ ਕਹਿੰਦੇ ਵੀ ਇਹ ਦਵਾਈ ਤੁਸੀਂ ਉਹਨਾਂ ਤੋਂ ਲਓ, ਵੀ ਮੈਨੂੰ ਫਾਇਦਾ ਹੋਇਆ ਤੇ ਇਹ ਦਵਾਈ ਨਾਲ ਬਹੁਤ ਰਾਹਤ ਮਿਲਦੀ ਹੈ।
ਅੱਛਾ ਜੀ, ਵਰਤਣਾ ਚਾਹੀਦਾ।
ਹਾਂਜੀ।
Thank you.
ਹਾਂਜੀ।